ਅੰਮ੍ਰਿਤਸਰ ਦੇ ਇਲਾਕਾ ਕਟਰਾ ਕਰਮ ਸਿੰਘ ਬਾਜ਼ਾਰ ਸੱਤੋਵਾਲਾ ਵਿਖੇ ਸ਼ਹੀਦ ਟਕਸਾਲ ਭਾਈ ਮਨੀ ਸਿੰਘ ਜੀ ਸੱਚਖੰਡ ਵਾਸੀ ਡੇਰਾ ਬਾਬਾ ਮੱਖਣ ਸਿੰਘ ਜੀ ਦੇ ਡੇਰੇ ਤੇ ਮੌਜੂਦਾ ਮੁਖੀ ਸੰਤ ਅਮਨਦੀਪ ਸਿੰਘ ਜੀ ਦੀ ਅਗਵਾਈ ਦੇ ਹੇਠ ਗਰੀਬ ਬੱਚਿਆਂ ਦੇ ਆਨੰਦ ਕਾਰਜ ਕਰਵਾਏ ਗਏ। ਇਸ ਮੌਕੇ ਤੇ ਸੰਤ ਅਮਨਦੀਪ ਸਿੰਘ ਜੀ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਬਾਬਾ ਮੱਖਣ ਸਿੰਘ ਜੀ ਨੇ ਆਪਣੇ ਜੀਵਨ ਕਾਲ ਦੇ ਵਿੱਚ ਤਕਰੀਬਨ 13,000 ਦੇ ਕਰੀਬ ਜੋੜਿਆਂ ਦੇ ਆਨੰਦ ਕਾਰਜ ਕਰਵਾਏ ਗਏ ਸਨ ਅਤੇ ਉਹਨਾਂ ਦੇ ਜਾਣ ਤੋਂ ਬਾਅਦ ਡੇਰੇ ਵਿੱਚ ਪਹਿਲੀ ਵਾਰ ਆਨੰਦ ਕਾਰਜ ਕਰਵਾਏ ਗਏ ਹਨ ਅਤੇ ਸਮਾਗਮ ਵਿੱਚ ਪਹੁੰਚੀਆਂ ਮਹਾਨ ਸ਼ਖਸੀਅਤਾਂ ਨੂੰ ਸਰੋਪੇ ਪਾ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਚੰਨਾ ਚੂੜੇ ਵਾਲੇ ਨੇ ਬੱਚਿਆਂ ਦੇ ਵਿਆਹ ਤੇ ਸੁਹਾਗ ਚੂੜਾ ਭੇਂਟ ਕੀਤਾ ਅਤੇ ਸ਼ਗਨ ਦੇ ਤੌਰ ਤੇ ਪ੍ਰਸ਼ਾਦ ਸੰਗਤਾਂ ਵਿੱਚ ਵਰਤਾਇਆ ਗਿਆ ਅਤੇ ਲੰਗਰ ਦਾ ਵਿਸ਼ੇਸ਼ ਪ੍ਰਬੰਧ ਕੀਤਾ ਗਿਆ। ਅੰਮ੍ਰਿਤਸਰ ਦਰਪਣ ਟੀਵੀ ਤੋਂ ਮਧੂ ਰਾਜਪੂਤ ਦੀ ਵਿਸ਼ੇਸ਼ ਰਿਪੋਰਟ।
ਆਪਣਾ ਬਿਰਦ ਪਛਾਣ।
ਪ੍ਰਫੁੱਲਤ ਹੋਏਗੀ। ਭਾਈ ਅਰਜਨ ਸਾਹਿਬ ਜੀ ਵਰਗੇ ਸਾਰੇ ਗੁਰਮੁਖ ਹੋ, ਤੁਸੀਂ ਸਾਰੇ ਬ੍ਰਹਮ ਗਿਆਨੀ ਹੋ, ਕਿਰਪਾ ਕਰਿਓ। ਮਹਾਂਪੁਰਖ ਆਏ ਨੇ। ਮੈਂ ਭਾਈ ਅਮਨਦੀਪ ਸਿੰਘ ਜੀ, ਮਹੰਤ ਅਮਨਦੀਪ ਸਿੰਘ ਜੀ ਜੋ ਮੇਰੇ ਵੀਰ ਨੇ, ਉਹਨਾਂ ਨੂੰ ਫਿਰ ਬੇਨਤੀ ਕਰਾਂਗਾ, ਇਹ ਟਕਸਾਲ ਹੈ, ਇਹਨੂੰ ਰੂਪ ਦਿਓ, ਬ੍ਰਹਮ ਵਿਦਿਆ ਦੀ ਦਾਤ ਵੰਡੋ, ਫਿਰ ਗੁਰੂ ਕਿਰਪਾ ਕਰੇਗਾ। ਤੁਸੀਂ ਕਿਸੇ ਤੋਂ ਡਰੋ ਨਾ, ਤੁਹਾਡੇ ਨਾਲ ਗੁਰੂ ਹੈ, ਤੁਹਾਡੇ ਨਾਲ ਮਹਾਂਪੁਰਖ ਨੇ, ਸਾਰੀਆਂ ਟਕਸਾਲਾਂ ਤੁਹਾਡੇ ਨਾਲ ਖੜੀਆਂ ਨੇ। ਔਰ ਤੁਸੀਂ ਸਮਝਦੇ ਹੋ, ਡਰਨ ਦੀ ਲੋੜ ਨਹੀਂ ਹੈ, ਤੁਸੀਂ ਸੱਚ ਤੇ ਤੁਰੇ ਹੋ, ਤੁਰਦੇ ਰਹੋ। ਕੂੜ ਨਿਖੁੱਟੇ ਨਾਨਕਾ, ਓੜਕ ਸੱਚ ਰਹੀ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ।
ਸਤਿ ਸ੍ਰੀ ਅਕਾਲ। ਇਹ ਸਨ ਮਹੰਤ ਦਿਲਬਾਗ ਸਿੰਘ ਜੀ, ਸੇਵਾ ਪੰਥੀ ਰੋਹਤਕ, ਜੋ ਕਿ ਇਸ ਸਥਾਨ ਦੇ ਹੀ ਵਿਦਿਆਰਥੀ ਸਨ ਔਰ ਸਤਿਗੁਰ ਦੀ ਇਹਨਾਂ
ਅਤੀ ਸਤਿਕਾਰਯੋਗ ਮਹੰਤ ਬਾਬਾ ਦਿਲਬਾਗ ਸਿੰਘ ਜੀ ਨੇ ਆਪ ਜੀਆਂ ਨੂੰ ਗੁਰਮਤਿ ਦੀ ਰੋਸ਼ਨੀ ਦੇ ਵਿੱਚ
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪੰਜ ਪਿਆਰੇ ਸਿੰਘ ਆਏ ਹਨ, ਉਹਨਾਂ ਨੂੰ ਬੇਨਤੀ ਹੈ ਕਿ ਉਹ ਸਟੇਜ ਉੱਤੇ ਆਉਣ ਦੀ ਕਿਰਪਾਲਤਾ ਕਰਨ। ਪੰਜ ਪਿਆਰੇ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਪਹੁੰਚੇ ਹਨ। ਬੋਲੇ ਸੋ ਨਿਹਾਲ। ਭੈਣ ਜੀ ਦਾ ਹਾਰਦਿਕ ਤੌਰ ਤੇ ਧੰਨਵਾਦ। ਇਹ ਬਹੁਤ ਹੀ ਵੱਡਾ ਉੱਦਮ ਕੀਤਾ ਗਿਆ ਹੈ। ਸਾਰੀਆਂ ਸੰਗਤਾਂ ਦਾ ਸੰਤ ਅਮਨਦੀਪ ਸਿੰਘ ਜੀ ਟਕਸਾਲ ਭਾਈ ਮਣੀ ਸਿੰਘ ਵੱਲੋਂ ਹਾਰਦਿਕ ਤੌਰ ਤੇ ਧੰਨਵਾਦ। ਸਾਰੀਆਂ ਸੰਗਤਾਂ ਨੂੰ ਜੀ ਆਇਆਂ ਨੂੰ, ਜੀ ਆਇਆਂ ਨੂੰ। ਬੋਲੇ ਸੋ ਨਿਹਾਲ।
ਮੱਖਣ ਸਿੰਘ ਜੀ ਹੋਰਾਂ ਨੇ ਆਪਣੇ ਜੀਵਨ ਕਾਲ ਦੇ ਦੌਰਾਨ ਆਨੰਦ ਕਾਰਜ ਕਰਦੇ ਹੁੰਦੇ ਸੀਗੇ। ਤਕਰੀਬਨ ਹਰ ਸਾਲ ਹੀ ਉਹ ਆਨੰਦ ਕਾਰਜ ਕਰਦੇ ਸੀਗੇ, ਪਰ ਉਹਨਾਂ ਦੇ ਜਾਣ ਤੋਂ ਬਾਅਦ ਅੱਜ ਪਹਿਲੀ ਵਾਰ ਹੈ ਜਿਹੜਾ ਡੇਰੇ ਦੇ ਵਿੱਚ ਇੱਥੇ ਪ੍ਰੋਗਰਾਮ ਹੋ ਰਿਹਾ ਹੈ। ਦੋ ਆਨੰਦ ਕਾਰਜ ਜਿਹੜੇ ਅੱਜ ਕੀਤੇ ਗਏ ਹਨ।
ਕੀ ਲੱਗਦਾ ਨਹੀਂ ਬਾਬਾ ਜੀ, ਦੋਵਾਂ ਧਿਰਾਂ ਦੇ ਜਿਹੜੇ ਆ ਖਰਚੇ ਨੇ, ਜਿਹੜੇ ਫਾਲਤੂ ਨੇ, ਉਹ ਬਚਦੇ ਨੇ ਅਤੇ ਦੋਵਾਂ ਦਾ ਜਿਹੜਾ ਆਪਸੀ ਪਿਆਰ ਜਿਹੜਾ ਵੱਧਦਾ ਇਸ ਚੀਜ਼ ਕਰਕੇ?
ਇਹ ਤਾਂ ਬਹੁਤ ਵਧੀਆ ਗੱਲ ਹੈ। ਗੁਰਮਤਿ ਅਨੁਸਾਰ ਆਨੰਦ ਕਾਰਜ ਹੋਏ ਨੇ। ਸੰਸਾਰ ਦੇ ਵਿੱਚ ਜਿੱਥੇ ਜਿੱਥੇ ਵੀ ਸਿੱਖ ਕੌਮ ਦੇ ਲੋਕ ਰਹਿ ਰਹੇ ਨੇ, ਸਾਰੇ ਆਨੰਦ ਕਾਰਜ ਜਿਹੜੇ ਹੈਗੇ ਆ, ਗਰੀਬ ਬੱਚਿਆਂ ਦੇ ਆਨੰਦ ਕਾਰਜ, ਉਹਨਾਂ ਦੇ ਵਿੱਚ ਹਿੱਸਾ ਪਾਉਂਦੇ ਨੇ ਉਹ ਆਪਣੇ ਦਸਵੰਧ ਦੀ ਮਾਇਆ ਦੇ ਕੇ। ਸੋ ਇਹਦੇ ਨਾਲ ਇਹ ਹੈਗਾ ਕਿ ਦੋਨਾਂ ਪਰਿਵਾਰਾਂ ਦਾ ਹੀ ਜਿਹੜਾ ਖਰਚਾ ਹੁੰਦਾ, ਆਪਾਂ ਫਜ਼ੂਲ ਖਰਚਾ ਕਰਦੇ ਹਾਂ ਪੈਲਸਾਂ ਦੇ ਵਿੱਚ ਜਾ ਕੇ, ਹੋਰ ਡੀਜੇ ਵਗੈਰਾ ਜਾਂ ਜਿੱਦਾਂ ਦੇ ਪ੍ਰੋਗਰਾਮ ਹੁੰਦੇ ਆ ਇਹ ਕਰਦੇ ਆ, ਇਹਨਾਂ ਤੋਂ ਇਹ ਚੀਜ਼ਾਂ ਬਚਿਆ ਜਾਵੇ, ਕਿਉਂਕਿ ਮਹਿੰਗਾਈ ਦਾ ਸਮਾਂ ਹੈ, ਖਰਚੇ ਬਹੁਤ ਜ਼ਿਆਦਾ ਹੋ ਜਾਂਦੇ ਆ। ਪੂਰਨ ਗੁਰਮਤਿ ਅਨੁਸਾਰ ਜਿਹੜੀਆਂ ਸ਼ਾਦੀਆਂ ਇੱਥੇ ਕੀਤੀਆਂ ਗਈਆਂ ਹਨ, ਦੋਨਾਂ ਪਰਿਵਾਰਾਂ ਨੂੰ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਲਾ ਦਿਓ ਅੱਖਾਂ ਦੇ ਕੈਂਪ ਬਾਰੇ।
ਕਿੰਨੀ ਤਰੀਕ ਨੂੰ, 22 ਫਰਵਰੀ ਨੂੰ ਇਸ ਸਥਾਨ 'ਤੇ ਅੱਖਾਂ ਦਾ ਇੱਕ ਕੈਂਪ ਲਗਾਇਆ ਜਾ ਰਿਹਾ, ਜਿਹਦੇ ਵਿੱਚ ਡਾਕਟਰ ਸਾਹਿਬ ਇੱਥੇ ਆਉਣਗੇ ਅਤੇ ਚੈੱਕਅਪ ਕਰਨਗੇ।
ਅੱਖਾਂ ਦੇ ਕੈਂਪ।
ਜਿੰਨਾ ਵੀ ਮਰੀਜ਼ਾਂ ਦੇ ਲੈਂਜ ਵਗੈਰਾ ਪੈਣੇ ਨੇ, ਉਹ ਸੰਸਥਾ ਵੱਲੋਂ ਫ੍ਰੀ ਪਵਾਏ ਜਾਣਗੇ। ਆਪ ਸਭ ਸਿੱਖ ਸੰਗਤ ਨੂੰ ਬੇਨਤੀ ਹੈ ਕਿ 22 ਤਰੀਕ ਵਾਲੇ ਦਿਨ ਟਕਸਾਲ ਸ਼ਹੀਦ ਭਾਈ ਮਨੀ ਸਿੰਘ ਜੀ, ਡੇਰਾ ਸੰਤ ਗਿਆਨੀ ਵੀਰ ਸਿੰਘ ਜੀ ਵਿਖੇ ਆ ਕੇ ਆਪਣੀਆਂ ਅੱਖਾਂ ਦਾ ਚੈੱਕਅਪ ਕਰਾਓ ਅਤੇ ਜਿਨ੍ਹਾਂ ਦੇ ਵੀ ਲੈਂਜ ਪੈਣ ਵਾਲੇ ਹੋਣਗੇ, ਉਹ ਸੰਸਥਾ ਵੱਲੋਂ ਫ੍ਰੀ ਸੇਵਾ ਕੀਤੀ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।